ਹੈਲੋ, ਅੱਛਾ, ਸੇਲ ਲੱਗੀ ਆ? ਠੀਕ ਆ, ਠੀਕ ਆ। ਵੈਸੇ ਮੈਂ ਪੈਨਸ਼ਨ ਦੇ ਪੈਸੇ ਕਢਾਏ ਨਹੀਂ ਹੈਗੇ, ਐਂ ਕਰਦੀ ਆ, ਮੈਂ ਪੈਸੇ ਕਢਾ ਕੇ ਤੇ ਮੈਂ ਵੀ ਜਾਂਦੀ ਆ। ਠੀਕ ਆ। ਨੀ ਰਾਣੋ, ਨੀ ਛੇਤੀ ਸੁਣ ਮੇਰੀ ਗੱਲ।
ਹਾਂਜੀ ਮੰਮੀ ਜੀ।
ਮੇਰੀ ਗੱਲ ਸੁਣ, ਸੂਟਾਂ ਦੀ ਸੇਲ ਲੱਗੀ ਹੋਈ ਆ ਤੇ ਮੇਰੀ ਪੈਨਸ਼ਨ ਵੀ ਆਈ ਹੋਈ ਆ, ਆਪਾਂ ਐਂ ਕਰਦੇ, ਚੱਲ ਕੇ ਕੱਪੜੇ ਲੈ ਆਈਏ ਫਟਾਫਟ।
ਨਾ, ਮੈਂ ਤਾਂ ਕਿੱਥੇ ਜਾਣਾ, ਮੇਰਾ ਤਾਂ ਸਾਰਾ ਕੰਮ ਪਿਆ ਬੇਬੇ।
ਲੈ, ਸੂਟਾਂ ਦੀ ਮਾਰੀ ਤਾਂ ਬੁੜੀਆਂ ਤੁਰ ਪੈਂਦੀਆਂ, ਤੈਨੂੰ ਕੰਮ ਦਾ ਪਿਆ।
ਉਹ ਜਵਾਕ ਜਵੂਕ ਵੀ ਨਹੀਂ ਨਵਾਏ ਹੋਏ ਤਾਂ ਉਹ ਵੀ ਤੁਰੇ ਫਿਰਦੇ ਨੇ ਕਿਤੇ ਕਿਤੇ।
ਨੀ ਤੂੰ ਚੱਲ, ਤੇਰੀ ਪਸੰਦ ਦੇ ਨਾਲ ਮੈਂ ਤੈਨੂੰ ਸੂਟ ਦਵਾ ਦੂੰ।
ਤੁਸੀਂ ਐਂ ਕਰੋ, ਦੀਦੀ ਨੂੰ ਲੈ ਜਾਓ ਨਾਲ।
ਚੱਲ ਦੇਖ ਲੈ ਫਿਰ।
ਹਾਂ, ਫਿਰ ਦੀਦੀ ਨੂੰ ਲੈ ਜਾਓ।
ਠੀਕ ਆ।
ਮੇਰਾ ਆਪਣੇ ਕੰਮ ਪਿਆ, ਮੈਂ ਕੰਮ ਨਿਬੇੜ ਲਾਂ ਜਾ।
ਠੀਕ ਆ, ਮੈਂ ਫੋਨ ਲਾ ਲੈਂਦੀ ਆ ਉਹਨੂੰ। ਇਹਨੂੰ ਕਹਿਣੀ ਮੇਰੇ ਨਾਲ ਚੱਲੂਗੀ। ਹੈਲੋ, ਹੈਲੋ ਪੰਮੀ, ਨੀ ਅੱਜ ਸੂਟਾਂ ਦੀ ਸੇਲ ਲੱਗੀ ਹੋਈ ਆ ਤੇ ਤੂੰ ਆ ਜਾ ਫਿਰ ਮੇਰੇ ਨਾਲ ਚੱਲ। ਭਾਬੀ ਨੂੰ ਤੇਰੀ ਨੂੰ ਮੈਂ ਕਿੱਥੇ ਲੈ ਜਾਣਾ, ਮੈਂ ਪੁੱਛਿਆ ਸੀ, ਉਹ ਕਹਿੰਦੀ ਮੈਂ ਤਾਂ ਘਰ ਦੇ ਕੰਮ ਕਰਨੇ ਨੇ। ਦੇਖ ਲੈ, ਮੁੜ ਕੇ ਨਹੀਂ ਕੱਪੜੇ ਮਿਲਣੇ ਹੈਗੇ, ਮੁੜ ਕੇ ਬਚਿਆ ਖੁਚਿਆ ਮਾਲ ਮਿਲਣਾ ਤੁਹਾਨੂੰ। ਚੱਲ ਠੀਕ ਆ, ਮੈਂ ਦੇਖਦੀ ਹਾਂ ਕਿੰਨੇ ਕੁ ਟਾਈਮ ਤੱਕ ਆਉਂਦੀ ਆ, ਮੈਂ ਥੋੜਾ ਟਾਈਮ ਉਡੀਕਣਾ ਤੈਨੂੰ ਫਿਰ। ਠੀਕ ਆ। ਚੱਲ, ਤਾਂ ਫਟਾਫਟ ਦੇਖਦੀ ਹਾਂ ਕਦੋਂ ਆਉਂਦੀ ਆ।
ਬੇਬੇ, ਤੁਸੀਂ ਗਏ ਨਹੀਂ ਹਜੇ? ਕਿਹੜਾ ਟਾਈਮ ਹੋ ਗਿਆ ਕਿੰਨਾ?
ਉਹਨੂੰ ਮੈਂ ਫੋਨ ਲਾਇਆ ਸੀ, ਮੈਂ ਤਾਂ ਅੱਧਾ ਪੌਣਾ ਘੰਟਾ ਹੋ ਗਿਆ ਉਡੀਕਦੀ ਨੂੰ, ਆਈ ਹੋਈ ਨਹੀਂ ਹੈਗੀ ਹਜੇ। ਚਲ ਐਂ ਕਰਦੀ ਆ ਫਿਰ, ਮੈਂ ਜਾ ਆਉਂਦੀ ਆ, ਜੇ ਉਹ ਆਈ ਉਹਨੂੰ ਫਿਰ ਸੰਭਾਲ ਲਈਂ ਤੂੰ।
ਚੱਲ ਕੋਈ ਨਾ।
ਮੈਂ ਜਾ ਕੇ ਫਿਰ ਲਿਆਉਣੀ ਤੇਰੇ ਹਾਂ, ਹਾਂ, ਠੀਕ ਆ, ਮੈਂ ਜਾਨੀ ਆ ਫਿਰ।
ਹਾਂ, ਫਿਰ ਭੀੜ ਹੋ ਜਾਣੀ ਆ ਦੁਕਾਨ। ਚੰਗਾ, ਚੰਗਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਐਂ ਕਰੋ, ਛੇਤੀ ਛੇਤੀ ਬੇਬੇ ਨੂੰ ਆਵਾਜ਼ ਮਾਰੋ, ਅਸੀਂ ਫਿਰ ਲੇਟ ਹੋ ਜਾਣਾ ਵਾ।
ਉਹ ਤਾਂ ਮੰਮੀ ਚਲੇ ਗਏ।
ਉਹ ਕਦੋਂ ਚਲੇ ਗਏ?
ਉਹ ਤਾਂ ਬਹੁਤ ਟਾਈਮ ਤੁਹਾਨੂੰ ਉਡੀਕੀ ਗਏ ਤੇ ਉਡੀਕ ਉਡੂਕ ਕੇ ਗਏ ਆ ਉਹ ਤਾਂ ਵਿਚਾਰੇ।
ਲੈ ਦੱਸ, ਮੈਂ ਤਾਂ ਮਸਾਂ ਆਈ ਸੀਗੀ, ਮੈਂ ਤਾਂ ਜਵਾਕਾਂ ਨੂੰ ਵੀ ਕਹਿਤਾ ਸੀ ਵੀ ਇੱਥੇ ਆ ਜਿਓ ਨਾਨੀ ਪਿੰਡ।
ਅੱਛਾ।
ਉਹ ਮੈਨੂੰ ਬੁਲਾ ਕੇ ਆਪ ਚਲੀ ਗਈ।
ਹਾਂ, ਉਹ ਕਹਿੰਦੇ ਟਾਈਮ ਲੱਗ ਜਾਣਾ, ਕਹਿੰਦੇ ਫਿਰ ਉੱਥੇ ਮੋਟਾ ਮੋਟਾ ਸਮਾਨ ਚੱਕਿਆ ਜਾਣਾ ਵਾ।
ਮੈਂ ਤਾਂ ਛੇਤੀ ਛੇਤੀ ਕੰਮ ਕਰਕੇ ਆਈ ਸੀ। ਹੁਣ ਕੀ ਤੂੰ ਸਬਜ਼ੀ ਆਲੂ ਮਟਰ ਬਣਾਉਣ ਲੱਗੀ?
ਹਾਂ।
ਮੈਂ ਨਹੀਂ ਇਹ ਖਾਣੇ, ਤੂੰ ਐਂ ਕਰ, ਕੜ੍ਹੀ ਚੌਲ ਬਣਾ ਲੈ।
ਚੱਲ ਕੋਈ ਨਾ, ਮੈਂ ਕੜ੍ਹੀ ਚੌਲ ਬਣਾ ਲੈਂਦੀ ਹਾਂ।
ਜਾ ਫਿਰ।
ਹਾਂ, ਚਲੋ।
ਐਵੇਂ ਮੈਨੂੰ ਬੁਲਾ ਕੇ ਆਪ ਤੁਰ ਗਈ ਆ। ਦੱਸ। ਹਾਏ, 2:30 ਵੱਜਣ ਵਾਲੇ, ਨਾਲੇ ਜਵਾਕ ਆਉਣ ਵਾਲੇ। ਮੈਨੂੰ ਤਾਂ ਲੱਗਦਾ ਭਾਬੀ ਚੌਲ ਚੂਲ ਬਣਾਉਂਦੀ, ਮੈਂ ਤਾਂ ਪੈਨੀ ਆ, ਬੇਬੇ ਵੀ ਨਹੀਂ ਆਈ ਹਜੇ ਤੱਕ। ਭਾਬੀ, ਇੱਕ ਗਲਾਸ ਪਾਣੀ ਲੈ ਕੇ ਆਓ।
ਆ ਲਓ ਪਾਣੀ।
ਬੇਬੇ ਆਈ ਨਹੀਂ ਹਜੇ ਤੱਕ।
ਹਾਂ, ਬਹੁਤ ਟਾਈਮ ਹੋ ਗਿਆ।
ਹੋਰ ਕੀ ਆ, ਮੈਂ ਤਾਂ ਆਪ ਘਰੇ ਵੀ ਜਾਣਾ ਹੈ।
ਕੜੀ ਚੌਲ ਬਣੇ ਪਏ ਲਿਆਵਾਂ ਦੀਦੀ ਪਾ ਕੇ ਵਾਸਤੇ?
ਨਹੀਂ, ਹਜੇ ਰੁਕ ਜਾਓ, ਬਹਿ ਜਾਓ ਹਜੇ, ਬੇਬੇ ਨੂੰ ਆ ਲੈਣ ਦਿਓ, ਸੂਟ ਦੇਖ ਲਈਏ ਪਹਿਲਾਂ।
ਹਾਂ, ਬੇਬੇ ਵੀ ਆਈ ਨਹੀਂ ਬਹੁਤ ਟਾਈਮ।
ਹਾਂ, ਮੈਂ ਠਹਿਰ ਕੇ ਖਾਊਂਗੀ, ਬੇਬੇ ਨਾਲ ਹੀ ਖਾ ਲਾਂਗੀ ਤੇ ਕੋਈ ਨੀ। ਹੋਰ ਨਾ।
ਹਾਏ ਹਾਏ, ਬਾਹਰ ਤਾਂ ਗਰਮੀ ਵਾਲੀ ਸੀ।
ਸਤਿ ਸ਼੍ਰੀ ਅਕਾਲ ਬੇਬੇ। ਸਤਿ ਸ਼੍ਰੀ ਅਕਾਲ।
ਰਾਣੋ, ਐ ਕਰ, ਪਹਿਲਾਂ ਮੈਨੂੰ ਪਾਣੀ ਲਿਆ ਕੇ ਦੇ।
ਹਾਂ ਹਾਂ, ਲਿਆਉਂਦੀ ਮੈਂ।
ਬੇਬੇ, ਤੂੰ ਆਪ ਚਲੀ ਗਈ, ਆਪ ਮੈਨੂੰ ਬੁਲਾ ਕੇ ਇੱਥੇ ਆਪ ਤੂੰ ਚਲੀ ਗਈ।
ਮੈਂ ਭੈਣਾ ਤੈਨੂੰ ਬਹੁਤ ਟਾਈਮ ਡੀਕਿਆ, ਤੂੰ ਤਾਂ ਆਈ ਹੋਈ ਨਹੀਂ। ਫਿਰ ਮੈਨੂੰ ਸੀਗਾ ਉੱਥੇ ਵੀ ਲੁੱਟ ਪੈ ਜਾਣੀ, ਕੱਪੜੇ ਤਾਂ ਮੁੜ ਕੇ ਮਿਲਣੇ ਨਹੀਂ ਤੁਹਾਡੇ ਪਸੰਦ ਦੇ।
ਮੈਂ ਤਾਂ ਜਵਾਕਾਂ ਨੂੰ ਵੀ ਉਹ ਬੇਬੇ ਲਈ ਸੂਟ ਦਿਖਾ ਤਾਂ ਮੈਨੂੰ, ਉਹ ਦਿਖਾ ਦੇ ਮੈਨੂੰ।
ਉਹ ਚੱਲ ਕੋਈ ਨਾ, ਰੁਕ ਜਾ ਹਜੇ। ਕੋਈ ਨਾ, ਉਹਨੂੰ ਆ ਲੈਣ ਦੇ, ਫਿਰ ਮੈਂ ਦਿਖਾਉਣੀ ਤੈਨੂੰ, ਦੋਨਾਂ ਦਿਖਾਉਂਗੀ ਇਕੱਠੀਆਂ ਨੂੰ।
ਚੰਗਾ।
ਪਾਣੀ ਪੂਣੀ ਪੀ ਲੈਣ ਦੇ ਮੈਨੂੰ।
ਪਾਣੀ।
ਕੱਪੜੇ ਤਾਂ ਬਹੁਤ ਸੋਹਣੇ ਸੀ, ਮੈਂ ਛਾਂਟ ਮੇ ਲੈ ਕੇ ਆਈ ਹਾਂ ਤੁਹਾਡੇ ਦੋਨਾਂ ਵਾਸਤੇ।
ਚਲੋ ਵਧੀਆ ਕੀਤਾ।
ਹੁਣ ਮੈਂ ਦਿਖਾਉਣੀ ਆ ਤੇਰੇ ਕੱਪੜੇ। ਉਹ ਦਿਖਾਉਣੀ ਆ ਕਿਵੇਂ ਕਾਲ ਲੱਗੀ ਆ।
ਹਾਂ ਹਾਂ, ਬਹੁਤ ਸੋਹਣਾ ਵਾ ਸੂਟ ਤਾਂ।
ਮੈਂ ਤੇਰੇ ਵਾਸਤੇ ਲੈ ਕੇ ਆਈ ਆ। ਹਾਂ, ਤੇ ਆਹ ਵਾਲਾ ਸੂਟ ਮੈਂ ਤੇਰੇ ਵਾਸਤੇ ਲੈ ਕੇ ਆਈ ਆ।
ਮੈਨੂੰ ਵੀ ਦਿਖਾ ਬੇਬੇ। ਹਾਂ, ਹਨਾ ਕਿੰਨਾ ਸੋਹਣਾ ਕੱਪੜਾ, ਸੋਹਣਾ ਹੋ ਗਿਆ।
ਇਹ ਤਾਂ ਸੋਹਣਾ ਵਾ, ਇਹ ਮੇਰੇ ਸੋਹਣਾ ਲੱਗੂ ਭਾਬੀ, ਰਹਿਣ ਦੇ ਤੂੰ।
ਨਹੀਂ, ਇਹ ਤਾਂ ਬੇਬੇ ਮੇਰੇ ਵਾਸਤੇ ਲਿਆਈ
ਚੱਲ
ਉਹ ਨਹੀਂ
ਆ।
ਕੋਈ ਨਾ, ਇਹਨੂੰ ਦੇ ਦੇ ਤੂੰ।
ਭਾਬੀ, ਆ ਮੇਰੇ ਸੋਹਣਾ ਲੱਗੂਗਾ, ਬਹੁਤ ਸੋਹਣਾ ਸੂਟ ਹੈ ਇਹ ਵੀ।
ਚੱਲ ਹੋਰ ਦੇ ਦੇ ਫਿਰ ਬੇਬੇ।
ਤੇ ਆਹ ਸੂਟ ਮੈਂ ਫਿਰ ਤੂੰ ਲੈ ਲਾ ਆਹ ਵਾਲਾ, ਜੇ ਇਹਨੇ ਆਹ ਦੋ ਰੱਖ ਲਏ।
ਹਾਂ, ਇਹ ਵੀ ਕੱਪੜਾ ਸੋਹਣਾ ਵਾ ਹਨਾ।
ਨਹੀਂ, ਇਹ ਵੀ ਮੇਰੇ ਬੇਬੇ ਸੋਹਣਾ ਲੱਗੂਗਾ, ਇਦਾਂ ਦਾ ਨਾ ਸਾਡੇ ਗਵਾਂਢਣ ਦੇ ਪਾਇਆ ਹੋਇਆ ਸੀਗਾ।
ਇਹ ਤਾਂ ਮੇਰੇ ਵਾਸਤੇ ਲੈ ਕੇ ਆਈ ਆ ਬੇਬੇ।
ਮੈਂ ਤਾਂ ਸਾਰਾ ਉਹ
ਨਹੀਂ, ਇੱਕ ਸੂਟ ਤਾਂ ਦੇ ਦੇ ਉਹਨੂੰ।
ਉਹ ਚੱਲ ਕੋਈ ਨਾ ਬੇਬੇ, ਤੂੰ ਇੱਕ ਸੂਟ ਵੀ ਨਹੀਂ ਦੇ ਸਕਦੀ?
ਚੱਲ ਕੋਈ ਨਾ, ਦੇ ਦੇ ਇਹਨੂੰ ਸੂਟ।
ਇੱਕ ਤਾਂ ਦੇ ਦੇ ਹੁਣ ਮੈਨੂੰ।
ਨਾ, ਮੈਂ ਲਾਉਂਗੀ।
ਚੱਲ ਕੋਈ ਨਾ ਰਾਣੋ, ਇਹਨੂੰ ਦੇ ਦੇ ਸੂਟ, ਇਹਨੂੰ ਖੁਸ਼ ਰਹਿਣ ਦੇ ਤੂੰ।
ਹਾਂ, ਬਹੁਤ ਸੋਹਣਾ ਸੂਟ।
ਮੇਰੇ ਵਾਸਤੇ ਫਿਰ ਬੇਬੇ ਤੂੰ ਲੈ ਕੇ ਨਹੀਂ ਆਈਗੀ।
ਚੱਲ ਕੋਈ ਨਾ, ਤੈਨੂੰ ਮੈਂ ਫੇਰ ਲਿਆ ਦੂੰਗੀ ਕੱਪੜੇ।
ਐ ਕਰ, ਮੇਰੇ ਵਾਸਤੇ ਕੜੀ ਚੌਲ ਨਾ ਟਿਫਨ ਚ ਪੈਕ ਕਰ ਲਿਆ।
ਚੰਗਾ।
ਚੱਲ ਲਿਆ ਦੇ ਇਹਨੂੰ।
ਹਾਂ।
ਚੱਲ ਹੁਣ ਇਹ ਤੇ ਡਿੱਗੀ 'ਚ ਹੀ ਰੱਖ ਕੇ ਲੈ ਜੀ।
ਲੈ ਬੇਬੇ, ਲਿਫਾਫਾ ਤਾਂ ਦੇ ਦੇ।
ਲੈ ਲਿਫਾਫਾ ਨਹੀਂ, ਤੈਨੂੰ ਪਤਾ ਤਾਂ ਹੈ ਮੈਂ ਨਹੀਂ ਦਿੰਦੀ ਹੁੰਦੀ ਲਿਫਾਫਾ। ਤੂੰ ਆਪਦੇ ਹੁਣ ਡਿੱਗੀ 'ਚ ਰੱਖ ਕੇ ਲੈ ਜੀ ਆਪਦਾ ਇਹੀ ਕੱਪੜੇ। ਚੱਲ ਕੁੜੀ, ਇਹਨੂੰ ਕੜੀ ਚੌਲ ਪਾ ਕੇ ਲਿਆ ਦੇ।
ਆ ਲਓ ਦੀ।
ਲਿਆ। ਚੰਗਾ ਫਿਰ ਬੇਬੇ, ਮੈਂ ਤਾਂ ਜਾਨੀ ਆ।
ਆਹੋ, ਇਹਨੂੰ ਐਂ ਰੱਖ ਕੇ ਲੈ ਜਾ। ਠੀਕ ਆ।
ਠੀਕ ਆ, ਮੈਂ ਤਾਂ ਜਾਨੀ ਆ।
ਚੰਗਾ ਚੰਗਾ।
ਬੇਬੇ, ਤੂੰ ਦੇ ਲਾ ਉਹਦੇ ਵਾਸਤੇ ਕੱਪੜੇ ਲਈ, ਮੇਰੇ ਵਾਸਤੇ ਲੈ ਕੇ ਨਹੀਂ ਆਈ ਕੁਛ ਵੀ।
ਤੂੰ ਐਂ ਕਰ, ਸਕੂਟਰੀ ਦੇ ਵਿੱਚ ਇੱਕ ਹੋਰ ਲਿਫਾਫਾ ਪਿਆ, ਉਹ ਚੱਕ ਕੇ ਲੈ ਕੇ ਆ।
ਉਹ ਚ ਤੂੰ ਕੀ ਲੈ ਕੇ ਆਈ ਹੋਵੇਂਗੀ? ਸਬਜ਼ੀ ਉਹ ਲੈ ਕੇ ਆਈ ਹੋਣੀ ਮੇਰੇ ਵਾਸਤੇ।
ਉਹ ਤੂੰ ਜਾ ਤਾਂ ਸਹੀ।
ਬੇਬੇ, ਇਹਦੇ ਵਿੱਚ ਤਾਂ ਸੂਟ ਆ, ਇਹ ਕਿਹਦੇ ਸੂਟ ਆ?
ਬਸ ਮੈਨੂੰ ਪਤਾ ਸੀ ਉਹ ਸਾਰੇ ਕੱਪੜੇ ਲੈ ਜਾਂਦੀ, ਮੈਂ ਤਾਂ ਕਰਕੇ ਤੇਰੇ ਪਹਿਲਾਂ ਹੀ ਅੱਡ ਕਰ ਲਏ ਸੀ ਕੱਪੜੇ।
ਅੱਛਾ।
ਆਹ ਦੇਖ, ਆਹ ਸੂਟ ਤੇਰੇ ਆ ਸਾਰੇ।
ਹਾਂ, ਤਾਂ ਕਿੰਨੇ ਸੋਹਣੇ ਆ ਹਨਾ।
ਹਾਂ, ਮੈਂ ਪਹਿਲੇ ਹੀ ਛਾਂਟ ਕੇ ਤੇਰੇ ਅੱਡ ਲੈ ਕੇ ਆਈ ਆ।
ਹਾਂ ਹਾਂ, ਇਹਦਾ ਕੱਪੜਾ ਬਹੁਤ ਸੋਹਣਾ ਵਾ ਹਨਾ।
ਆਹ ਦੇਖ।
ਲੈ ਆ ਵੀ ਉਹਦੇ ਨਾਲ ਦਾ ਹੀ ਆ, ਦੂਜੇ ਨਾਲ ਦਾ।
ਹਾਂ, ਤੇ ਆਹ ਇਹਦੇ ਨਾਲ ਚੁੰਨੀ ਆ ਤੇ ਆਹ ਸੂਟ ਆ ਤੇਰਾ।
ਹਾਂ, ਆ ਵੀ ਸੋਹਣਾ। ਅੱਛਾ, ਹਾਏ ਆ ਵੀ ਬਹੁਤ ਸੋਹਣਾ ਵਾ ਹਨਾ। ਹਾਂ,
ਹਾਂ, ਮੈਨੂੰ ਪਤਾ ਸੀ ਉਹਨੇ ਸਾਰੇ ਤੇਰੇ ਲੈ ਜਾਣੇ ਆ, ਤਾਂ ਹੀ ਮੈਂ ਅੱਡ ਪਹਿਲੇ ਹੀ ਲੈ ਕੇ ਆਈ ਸੀ, ਤਾਂ ਹੀ ਤੈਨੂੰ ਕਹਿੰਦੀ, ਤੂੰ ਕਹਿੰਦੀ ਸੀ ਸਬਜ਼ੀ ਲੈ ਕੇ ਆਈ ਆ।
ਉਹ ਮੈਂ ਕਿਹਾ ਕਿਤੇ ਤੂੰ ਸਬਜ਼ੀ ਲੈ ਕੇ ਆਈ ਹੋਵੇਂਗੀ।
ਹਾਂ, ਇਹ ਸਾਰੇ ਸੂਟ ਤੇਰੇ ਆ।
ਸੋਹਣੇ ਆ।
ਹਾਂ,
ਹਾਂ, ਸੋਹਣੇ ਆ ਬੇਬੇ।
ਚੱਲ ਹੁਣ ਸੂਟ ਤੈਨੂੰ ਪਸੰਦ ਆ ਗਏ?
ਹਾਂ ਬੇਬੇ, ਬਹੁਤ ਸੋਹਣੇ ਸੂਟ ਆ।
ਚੱਲ ਐਂ ਕਰ, ਹੁਣ ਕੜੀ ਚੌਲ ਲੈ ਕੇ ਆ, ਆਪਾਂ ਦੋਨੇ ਖਾਣੇ ਬਹਿ ਕੇ।
ਹਾਂ, ਮੈਂ ਲਿਆਉਂਦੀ ਹਾਂ ਬੇਬੇ, ਮੈਂ ਲੈ ਕੇ ਆਉਂਦੀ ਚੰਗਾ।
ਹਾਂ, ਠੀਕ ਆ।